ਬਾਈ ਜੀ ਆਪਾਂ tungawali ਤੋਂ ਆ ਰਹੇ ਸੀ, ਆਪਣੀ ਗੱਡੀ ਦਾ ਨੁਕਸਾਨ ਹੋ ਗਿਆ ਜੀ। ਕਈ ਬਾਈਆਂ ਦੇ ਬਹੁਤ ਫੋਨ ਆਏ ਨੇ, ਬਹੁਤ ਪਿਆਰ ਦੇ ਰਹੇ ਨੇ ਆਪਾਂ ਨੂੰ। ਉਹ ਆਪਣਾ ਨਾ ਐਕਸੀਡੈਂਟ ਹੋ ਗਿਆ ਸੀ ਗੱਡੀ ਦਾ, ਛੋਟੇ ਭਾਈ ਦਾ ਵੀਰੇ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸੀ। ਆਪਣੇ ਜਾਨਵਰ ਵੀ ਬਹੁਤ ਮਰੇ ਨੇਗੇ ਤੇ ਆਪਣੇ ਗੱਡੀ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸੀ ਬਾਈ। ਉਹਦੇ ਨਾਲ ਆਪਣਾ ਭਾਰੀ ਮਾਤਰਾ ਦੇ ਵੀਰੇ ਦੋ ਬੰਦੇ ਵੀ ਪੂਰੇ ਹੋ ਗਏ ਸੀਗੇ। ਉਹਦੇ ਕਰਕੇ ਅਸੀਂ ਮੰਡੀਆਂ ਦੇ ਵੀਰੇ ਨਹੀਂ ਆ ਸਕੇ ਹੈਗੇ। ਤਾਂ ਦੂਰ ਦੇ ਵੀ ਬਾਈ ਨੂੰ ਦਸ ਦੀ ਹੋਵੇ, ਪੰਦਰਾਂ ਦੀ ਹੋਵੇ, ਵੀਹ ਬੱਕਰੀਆਂ ਦੀ ਲੋੜ ਹੋਵੇ ਬਾਈ, ਚਾਲੀ ਤੋਂ ਚਾਲੀ ਵੀ ਲੈਂਦਾ ਹੋਇਆ, ਚਾਲੀ ਬੱਕਰੀਆਂ ਵੀ ਬਿਲਕੁਲ ਜਾਇਜ਼ ਰੇਟ ਤੇ ਦਵਾਂਗੇ ਬਾਈ ਜੀ ਆਪਾਂ, ਠੀਕ ਆ। ਇਹ ਬੱਚਾ ਵੀ ਬਾਈ ਜੀ ਆਪਾਂ ਸੇਲ ਕਰ ਦਾਂਗੇ, ਠੀਕ ਆ ਜੀ। ਸਾਰਾ ਸੱਤ ਕੁ ਮਹੀਨਿਆਂ ਦਾ ਬੱਚਾ ਵੀਰੇ, ਆ ਦੇਖ ਸਕਦਾ ਬੱਚਾ ਬਹੁਤ ਟੌਪ ਦਾ ਵੀਰੇ। ਕਿਸੇ ਵੀ ਬਾਈ ਨੂੰ ਲੋੜ ਹੋਵੇ ਬੱਚਾ ਵੀ ਆਪਾਂ ਸੇਲ ਕਰਾਂਗੇ ਬਾਈ। ਇੱਕ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਜਿਹੜੀ ਆਪਣੀਆਂ ਵੀਡੀਓ ਦੇਖਦੇ ਨੇ ਬਾਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਜ ਬਾਈ ਜੀ ਆਪਣੇ ਕੋਲੇ ਪੈਂਤੀ ਤੋਂ ਚਾਲੀ ਬੱਕਰੀਆਂ ਵਿਕਾਊ ਆਈਆਂ ਸੀ, ਜਿਹਦੇ ਵਿੱਚ ਆ ਦੇਖ ਸਕਦੇ ਹੋ ਤੁਸੀਂ ਬੱਕਰੀਆਂ ਬਹੁਤ ਵੱਡੀਆਂ ਬੱਕਰੀਆਂ ਨੇ ਵੀਰੇ, ਠੀਕ ਆ ਜੀ। ਗੱਲ ਦੇਖ ਸਕਦੇ ਹੋ, ਬਿਲਕੁਲ ਜਾਇਜ਼ ਰੇਟ ਤੇ ਹੀ ਦਵਾਂਗੇ ਬਾਈ ਜੀ। ਕਿਸੇ ਵੀ ਬਾਈ ਨੂੰ ਲੋੜ ਹੋਵੇ ਤੇ ਆਪਣੇ ਨਾਲ ਸੰਪਰਕ ਜ਼ਰੂਰ ਕਰੇ। ਬੱਕਰੀਆਂ ਬਾਹਲੀਆਂ ਵੱਡੀਆਂ ਨੇ ਵੀਰੇ, ਜਿਵੇਂ ਆਹ ਪੱਠ ਆ ਗਈ ਬਾਈ ਜੀ, ਦੇਖੋ ਇਹਦੇ ਥੱਲੇ ਦੋ ਬੱਚੇ ਨੇ ਵੀਰੇ। ਇਹ ਦੂਜੇ ਸੂਏ ਸੂਈ ਹੋਈ ਆ ਬਾਈ ਜੀ, ਇਹਦੇ ਥੱਲੇ ਦੋ ਬੱਚੇ ਨੇ ਬਾਈ ਜੀ। ਕਿਸੇ ਬਾਈ ਨੂੰ ਲੋੜ ਹੋਵੇ ਆਪਣੇ ਨਾਲ ਕਨੈਕਟ ਕਰੇ। ਪੰਜ ਬੱਕਰੀਆਂ ਲਵੇ, ਦਸ ਬੱਕਰੀਆਂ ਲਵੇ ਵੀਰੇ, ਜਿੰਨੀਆਂ ਬੱਕਰੀਆਂ ਦੀ ਲੋੜ ਆ ਮਤਲਬ ਬੱਕਰੀਆਂ ਦਵਾਂਗੇ ਆਪਾਂ। ਜੋੜੀ ਬੱਕਰੀਆਂ ਦੀ ਬਾਈ ਜੀ ਆਹ ਆ ਗਈ ਗੱਬਣਾਂ ਦੀ, ਠੀਕ ਆ ਜੀ। ਕੈਮਰਾ ਮਾਰ ਕੇ ਦਿਖਾ ਦਿਓ ਬਾਈ। ਇੱਕ ਲਾਲ ਨਾਗਰੀ ਆ ਵੀਰੇ, ਇੱਕ ਕਾਲੀ ਬੱਕਰੀ ਆ, ਚੈੱਕ ਕਰ ਸਕਦੇ ਹੋਗੇ। ਕਿਸੇ ਬਾਈ ਨੂੰ ਲੋੜ ਹੋਵੇ ਵੀਰੇ ਆਪਣੇ ਨਾਲ ਜ਼ਰੂਰ ਸੰਪਰਕ ਕਰਿਓ। ਬਾਕੀ ਬੱਕਰੀਆਂ ਆਪਣੇ ਕੋਲੇ ਬਹੁਤ ਟੌਪ ਦੀਆਂ ਆਈਆਂ ਨੇਗੀਆਂ, ਦੇਖ ਸਕਦੇ ਹੋ, ਵੱਡੀਆਂ ਬੱਕਰੀਆਂ ਨੇ ਵੀਰੇ ਸਾਰੀਆਂ ਹੀ। ਇੱਕ ਆਹ ਬੱਕਰੀ ਆ ਵੀਰੇ ਸੂਣ ਵਾਲੀ ਦੂਜੇ ਸੂਏ, ਠੀਕ ਆ ਜੀ। ਵੱਡੇ ਪੱਲੇ ਦੀਆਂ ਬਾਈ ਜੀ ਬੱਕਰੀਆਂ ਨੇ ਇਹ, ਆ ਦੇਖੋ ਜੀ, ਚੰਗੇ ਜਾਨਵਰ ਨੇ ਬਾਈ ਜੀ ਸਾਰੇ, ਵੱਡੀਆਂ ਹੀ ਬੱਕਰੀਆਂ ਨੇ ਵੀਰੇ। ਜਿਵੇਂ ਆਹ ਪੱਠਾਂ ਬੈਠੀਆਂ ਨੇ ਦੇਖ ਸਕਦੇ ਹੋ ਬਾਈ, ਚੈੱਕ ਕਰ ਲਓ। ਵਿੱਚ ਆਹ ਬੱਕਰੀਆਂ ਆ ਗਈਆਂ ਬਾਈ ਜੀ ਨਰਮ, ਵਿੱਚ ਆਹ ਬੱਕਰੀ ਵੱਡੀ ਚੈੱਕ ਕਰੋ ਵੀਰੇ, ਸੂਣ ਵਾਲੀ ਆ ਬਾਈ ਜੀ ਬੱਕਰੀ ਇਹ, ਚੈੱਕ ਕਰ ਸਕਦੇ ਹੋ ਜੀ। ਜਿਵੇਂ ਆਹ ਡੱਬੀਆਂ ਪੱਠਾਂ ਵੀਰੇ ਨਵੀਆਂ ਬਿਲਕੁਲ, ਠੀਕ ਆ ਜੀ। ਆਹ ਦੇਖੋ ਬਾਈ ਜੀ, ਆਹ ਦੇਖ ਸਕਦੇ ਹੋ, ਇਹੋ ਜਿਹੇ ਜਾਨਵਰ ਮਿਲ ਜਾਣਗੇ ਬਾਈ ਜੀ ਤੁਹਾਨੂੰ। ਕੋਈ ਵੀ ਕਿਸੇ ਵੀ ਬਾਈ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਕਨੈਕਟ ਜ਼ਰੂਰ ਕਰ ਸਕਦਾ, ਠੀਕ ਹੈ ਜੀ। ਆਹ ਬੱਕਰੀ ਆ ਗਈ ਵੀਰੇ ਜੋੜੀ ਬੱਕਰੀਆਂ ਦੀ, ਦੇਖੋ ਇਹ ਗੱਬਣਾ ਬੱਕਰੀਆਂ ਨੇ ਵੀਰੇ ਦੂਜੇ ਦੂਜੇ ਸੂਏ, ਆਹ ਦੇਖੋ ਜੀ, ਠੀਕ ਹੈ ਜੀ। ਇੱਕ ਇਹ ਆ ਗਈ ਵੀਰੇ ਚਿੱਟੇ ਦੇ ਵਿੱਚ, ਚਿੱਟੀ ਪੱਠ ਆ ਗਈ, ਚੈੱਕ ਕਰੋ ਬਾਈ ਜੀ। ਬਹੁਤ ਟੌਪ ਦੇ ਵਿੱਚ ਜਾਨਵਰ ਨੇ ਵੀਰੇ, ਸਾਰੇ ਨਵੇਂ ਨੇ ਵੀਰੇ, ਪੱਕਾ ਜਾਨਵਰ ਕੋਈ ਨਹੀਂ ਹੋਊਗਾ ਇਹਨਾਂ ਦੇ ਵਿੱਚ। ਇੱਕ ਪੱਠ ਆ ਗਈ ਵੀਰੇ ਪਹਿਲੇ ਸੂਏ, ਆ ਦੇਖੋ ਜੀ। ਇਹ ਸਾਰੀਆਂ ਪੱਠਾਂ ਨੇ ਵੀਰੇ, ਪਹਿਲੇ ਤੋਂ ਦੂਜੇ ਸੂਏ ਹੋਣਗੀਆਂ ਵੀਰੇ ਸਾਰੀਆਂ ਹੀ, ਦੇਖ ਸਕਦੇ ਹੋ ਜੀ, ਠੀਕ ਹੈ ਜੀ। ਇੱਕ ਇਹ ਆ ਗਈ ਵੀਰੇ ਜੋੜੀ, ਆ ਨਿਗਾਹ ਮਾਰੋ ਜੀ। ਇਹ ਪੱਠਾਂ ਵੀਰੇ ਪਹਿਲੇ ਤੋਂ ਦੂਜੇ ਸੂਏ ਬਾਈ ਗੱਬਣਾ ਨੇ ਹੁਣ, ਇਹ ਥੋੜੇ ਟਾਈਮ ਦੀਆਂ ਕ੍ਰਾਸ ਹੋਈਆਂ ਹੋਈਆਂ ਨੇ ਵੀਰੇ। ਬਾਕੀ ਜਾਨਵਰ ਸਾਰੇ ਵਧੀਆ ਨੇ ਬਾਈ ਜੀ। ਤੇ ਆਹ ਜੋੜੀ ਦੇਖ ਸਕਦੇ ਹੋ ਬਾਈ, ਇੱਧਰ ਮਾਰ ਬਾਈ ਕੈਮਰਾ।
ਜੋੜੀ ਆ ਆ ਗਈ ਵੀਰੇ ਪੱਠਾਂ ਦੀ। ਆ ਡੱਬੀ ਪੱਠ ਆ ਬਾਈ ਜੀ, ਆ ਸ਼ੇਰੇ ਦੇ ਵਿੱਚ ਆ ਗਈ ਵੀਰੇ। ਸਾਰੇ ਜਾਨਵਰ ਨਵੇਂ ਨੇ ਵੀਰੇ। ਇਹਦੇ ਮਗਰਾ ਬੱਕਰਾ ਜਾਂਦਾ ਬਾਈ ਜੀ, ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਆਹ ਦਿਖਾਓ ਜੀ ਬੱਕਰੀ। ਇੱਕ ਆਹ ਬੱਕਰੀ ਆ ਗਈ ਵੀਰੇ ਰੋਡੀ, ਦੂਜੇ ਸੂਏ ਪੱਠ ਆ ਇਹ ਵੀ, ਠੀਕ ਹੈ ਜੀ। ਇਹ ਬੱਕਰੀ ਆ ਗਈ ਵੀਰੇ ਇੱਕ ਸ਼ੇਰੀ। ਇੱਕ ਬੱਚਾ ਆਪਣੇ ਕੋਲੇ ਫਿਰਦਾ, ਇੱਕ ਬੱਚਾ ਇਹਦੇ ਨਾਲ ਦਾ ਪਹਿਲਾਂ ਆਪਾਂ ਸੇਲ ਕਰਤਾ ਸੀਗਾ। ਇਹ ਬੱਚਾ ਵੀ ਬਾਈ ਜੀ ਆਪਾਂ ਸੇਲ ਕਰ ਦਾਂਗੇ, ਠੀਕ ਆ ਜੀ। ਸਾਰਾ ਸੱਤ ਕੁ ਮਹੀਨਿਆਂ ਦਾ ਬੱਚਾ ਵੀਰੇ। ਆ ਦੇਖ ਸਕਦਾ, ਬੱਚਾ ਬਹੁਤ ਟੌਪ ਦਾ ਵੀਰੇ। ਕਿਸੇ ਵੀ ਬਾਈ ਨੂੰ ਲੋੜ ਹੋਵੇ, ਬੱਚਾ ਵੀ ਆਪਾਂ ਸੇਲ ਕਰਾਂਗੇ ਬਾਈ। ਇੱਕ ਆ ਲਾਲ ਸ਼ੇਰੀ ਪੱਠ ਆ ਗਈ ਵੀਰੇ ਦੂਜੇ ਸੂਏ। ਇਹ ਬਾਈ ਜੀ ਹੁਣ ਦੀ ਕ੍ਰਾਸ ਆ ਗਈ, ਦੁੱਧ ਦੇ ਰਹੀ ਆ ਬੱਕਰੀ, ਪੱਠ ਬਿਲਕੁਲ ਨਵੀਂ ਆ ਵੀਰੇ, ਹਜੇ ਚਾਰ ਦੰਦ ਹੁਣ ਹੋਈ ਆ ਵੀਰੇ, ਚੈੱਕ ਕਰ ਸਕਦੇ ਹੋਗੇ। ਦੁੱਧ ਦੱਧ ਨੂੰ ਵੀ ਟੌਪ ਦੇ ਵਿੱਚ ਆ ਬਾਈ। ਇੱਕ ਆ ਗਈ ਵੀਰੇ ਕਾਲੀ, ਕਾਲੀ ਦੇਖ ਸਕਦੇ ਹੋ, ਦੁੱਧ ਦਾ ਵੀਰੇ, ਬੱਚਾ ਨਹੀਂ ਹੈਗਾ। ਇੱਕ ਇਹ ਆ ਗਈ ਬਾਈ ਜੀ ਲਾਲ ਚਿੱਟੇ ਕੰਨਾਂ ਦੇ ਵਿੱਚ, ਆ ਦੇਖੋ ਜੀ, ਦੇਖ ਸਕਦੇ ਹੋ ਬਾਈ ਜੀ। ਸਾਰੇ ਜਾਨਵਰ ਬਹੁਤ ਟੌਪ ਦੇ ਨੇ ਵੀਰੇ, ਚਾਲੀ ਜਾਨਵਰ ਆਏ ਨੇ ਆਪਣੇ ਕੋਲੇ। ਆ ਦੇਖੋ ਜੀ, ਇੱਕ ਇਹ ਡੱਬੇ 'ਚ ਆ ਗਈ ਵੀਰੇ। ਇਹ ਵੀ ਪੱਠ ਬਹੁਤ ਟੌਪ ਦੇ ਵਿੱਚ ਆ ਬਾਈ ਜੀ, ਚੈੱਕ ਕਰ ਸਕਦੇ ਹੋਗੇ। ਸਾਰੇ ਜਾਨਵਰ ਬਹੁਤ ਟੌਪ ਦੇ ਨੇ ਬਾਈ, ਕੋਈ ਵੀ ਜਾਨਵਰ ਨਿੰਦਣ ਯੋਗ ਨਹੀਂ ਹੈਗਾ। ਕਿਸੇ ਵੀ ਬਾਈ ਨੂੰ ਦਸ ਦੀ ਹੋਵੇ, ਪੰਦਰਾਂ ਦੀ ਹੋਵੇ, ਵੀਹ ਬੱਕਰੀਆਂ ਦੀ ਲੋੜ ਹੋਵੇ ਬਾਈ, ਚਾਲੀ ਤੋਂ ਚਾਲੀ ਵੀ ਲੈਂਦਾ ਹੋਇਆ, ਚਾਲੀ ਬੱਕਰੀਆਂ ਵੀ ਬਿਲਕੁਲ ਜਾਇਜ਼ ਰੇਟ ਤੇ ਦਵਾਂਗੇ ਬਾਈ ਜੀ ਆਪਾਂ, ਠੀਕ ਆ ਜੀ। ਇਹ ਆ ਗਈ ਬਾਈ ਜੀ ਡੱਬੇ ਦੇ ਵਿੱਚ, ਲਾਲ ਡੱਬੀ, ਠੀਕ ਆ ਜੀ। ਇਹ ਥੋੜੇ ਟਾਈਮ ਦੀ ਬਾਈ ਜੀ ਕ੍ਰਾਸ ਆ ਬੱਕਰੀ, ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਆ ਦੇਖੋ ਵੀਰੇ, ਬਹੁਤ ਟੌਪ ਦੀ ਬੱਕਰੀ ਆ ਵੀਰੇ, ਥਣ ਬੰਨਾ ਬਹੁਤ ਸਾਫ ਸੁਥਰਾ ਆ, ਆ ਦੇਖ ਸਕਦੇ ਹੋ, ਠੀਕ ਹੈ ਜੀ। ਬਾਕੀ ਇੱਕ ਆ ਆ ਗਈ ਵੀਰੇ ਕਾਲੇ ਦੇ ਵਿੱਚ, ਇਹ ਪੱਠ ਸੂਣ ਵਾਲੀ ਆ ਬਾਈ। ਇੱਕ ਇਹ ਆ ਗਈ ਵੀਰੇ ਡੱਬੀ ਬੱਕਰੀ, ਨਿਗਾਹ ਮਾਰ ਲਓ, ਡੱਬੀ ਪੱਠ। ਆਹ ਦੇਖੋ ਜੀ, ਬਿਲਕੁਲ ਜਾਨਵਰ ਵਧੀਆ ਨੇ ਵੀਰੇ ਟੌਪ ਦੇ ਵਿੱਚ, ਆ ਦੇਖ ਸਕਦੇ ਹੋ ਬਾਈ। ਇਹ ਬਾਈ ਜੀ ਸੈਲ ਨੇ ਆਪਣੇ ਕੋਲੇ ਬੱਕਰੀਆਂ, ਕਿਸੇ ਵੀ ਬਾਈ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਗੱਲਬਾਤ ਕਰਕੇ ਬਾਈ ਜੀ ਆ ਸਕਦਾ ਆ। ਸਾਰੀਆਂ ਵੱਡੀਆਂ ਬੱਕਰੀਆਂ ਨੇ ਵੀਰੇ। ਇੱਕ ਆਹ ਪੱਠ ਦਿਖਾਓ ਬਾਈ ਜੀ ਕੈਮਰਾ ਮਾਰ ਕੇ। ਇੱਕ ਇਹ ਆ ਗਈ ਵੀਰੇ ਰੋਡੀ, ਚਿੱਟੇ ਕੰਨ ਰੋਡੀ ਵੀਰੇ, ਚਾਰ ਦੰਦ ਪੱਠ ਆ ਗਈ, ਦੇਖ ਸਕਦੇ ਹੋ। ਇਹ ਬਾਈ ਹੁਣ ਕ੍ਰਾਸ ਹੋਈ ਹੈਗੀ। ਬਾਕੀ ਉਹ ਸ਼ੇਰੀ ਪੱਠ ਫਿਰਦੀ ਆ, ਉਹਦੇ ਮਗਰ ਪੱਠ ਆ ਵੀਰੇ ਪਹਿਲੇ ਸੂਏ।
ਚੈੱਕ ਕਰ ਸਕਦੇ ਹੋ ਵੀਰੇ। ਕੋਈ ਵੀ ਬਾਈ ਨੂੰ ਲੋੜ ਹੋਵੇ ਵੀਰੇ ਆਪਣੇ ਨਾਲ ਕਨੈਕਟ ਜ਼ਰੂਰ ਕਰੇ। ਬੱਕਰੀਆਂ ਬਹੁਤ ਟੌਪ ਦੇ ਵਿੱਚ ਨੇਗੀਆਂ, ਨਵੀਆਂ ਬੱਕਰੀਆਂ ਨੇ ਵੀਰੇ, ਸਾਰੀਆਂ ਨਵੀਆਂ ਪੱਠਾਂ ਨੇ ਵੀਰੇ। ਦਸ ਦੀ, ਪੰਦਰਾਂ ਦੀ, ਵੀਹ ਬੱਕਰੀਆਂ ਦੀ ਲੋੜ ਹੋਵੇ ਵੀਰੇ ਦਵਾਂਗੇ ਬੱਕਰੀਆਂ। ਬਾਈ ਜੀ ਆਪਾਂ tungawali ਤੋਂ ਆ ਰਹੇ ਸੀ, ਆਪਣੀ ਗੱਡੀ ਦਾ ਨੁਕਸਾਨ ਹੋ ਗਿਆ ਜੀ। ਕਈ ਬਾਈਆਂ ਦੇ ਬਹੁਤ ਫੋਨ ਆਏ ਨੇ, ਬਹੁਤ ਪਿਆਰ ਦੇ ਰਹੇ ਨੇ ਆਪਾਂ ਨੂੰ। ਉਹ ਆਪਣਾ ਨਾ ਐਕਸੀਡੈਂਟ ਹੋ ਗਿਆ ਸੀ ਗੱਡੀ ਦਾ, ਛੋਟੇ ਭਾਈ ਦਾ ਵੀਰੇ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸੀ। ਆਪਣੇ ਜਾਨਵਰ ਵੀ ਬਹੁਤ ਮਰੇ ਨੇਗੇ ਤੇ ਆਪਣੇ ਗੱਡੀ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸੀ ਬਾਈ। ਉਹਦੇ ਨਾਲ ਆਪਣਾ ਭਾਰੀ ਮਾਤਰਾ ਦੇ ਵੀਰੇ ਦੋ ਬੰਦੇ ਵੀ ਪੂਰੇ ਹੋ ਗਏ ਸੀਗੇ। ਉਹਦੇ ਕਰਕੇ ਅਸੀਂ ਮੰਡੀਆਂ ਦੇ ਵੀਰੇ ਨਹੀਂ ਆ ਸਕੇ ਹੈਗੇ, ਤਾਂ ਦੂਰ ਦੇ ਸਫ਼ਰ 'ਚ ਨਹੀਂ ਗਏ ਹੈਗੇ ਬਾਈ ਜੀ। ਤਾਂ ਇਸੇ ਕਰਕੇ ਬਾਈ ਜੀ ਅਸੀਂ ਮੰਡੀਆਂ 'ਚ ਨਹੀਂ ਹਜੇ ਆਉਣ ਲੱਗ ਰਹੇ। ਆਇਆ ਜ਼ਰੂਰ ਕਰਾਂਗੇ ਬਾਈ ਜੀ, ਘਰੇ ਵੀ ਆਪਣੇ ਕੋਲੇ ਮਾਲ ਬਹੁਤ ਜ਼ਿਆਦਾ ਹੈਗਾ। ਕਈ ਬਾਈਆਂ ਨੂੰ ਵੀਰੇ ਇਹ ਸ਼ੱਕ ਪੈ ਰਿਹਾ, ਕਈ ਬਾਈ ਫੋਨ ਕਰ ਲੈਂਦੇ ਨੇ ਮੈਨੂੰ, ਵੀਰੇ ਤੁਸੀਂ ਮੰਡੀਆਂ 'ਚ ਨਹੀਂ ਆ ਰਹੇ, ਕੰਮ ਬੰਦ ਕਰਤਾ। ਬਾਈ ਜੀ ਆਪਾਂ ਨੇ ਕੰਮ ਨਹੀਂ ਬੰਦ ਕਰਿਆ ਹੈਗਾ, ਆਪਣੇ ਕੋਲੇ ਬਹੁਤ ਵਧੀਆ ਮਾਲ ਘਰੇ ਵੀ ਵਿਕਣ ਲੱਗ ਰਿਹਾ ਵੀਰੇ। ਕੋਈ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਨੇ ਮੰਡੀ ਦੇ ਵਿੱਚ ਹੀ ਜਾ ਕੇ ਮਾਲ, ਥੋੜ੍ਹਾ ਜਿਹਾ ਨੁਕਸਾਨ ਵੱਧ ਹੋ ਗਿਆ ਸੀ ਬਾਈ ਜੀ ਆਪਣਾ, ਤਾਂ ਕਰਕੇ ਇਸ ਕਰਕੇ ਮੰਡੀਆਂ 'ਚ ਨਹੀਂ ਪਹੁੰਚਿਆ ਜਾ ਰਿਹਾ। ਪਹੁੰਚਿਆ ਜ਼ਰੂਰ ਕਰਾਂਗੇ ਬਾਈ ਜੀ, ਪਰ ਕਿਸੇ ਵੀ ਬਾਈ ਨੂੰ ਲੋੜ ਹੋਵੇ ਚੌਵੀ ਘੰਟੇ ਵੀ ਮਾਲ ਮਿਲ ਸਕਦਾ ਬਾਈ ਜੀ ਆਪਣੇ ਕੋਲ। ਇਹ ਨਹੀਂ ਗੱਲ ਹੈ ਕਿ ਚੌਵੀ ਘੰਟੇ ਤੁਸੀਂ ਨੰਬਰ ਲਾ ਕੇ ਮਾਲ ਆਪਾਂ ਦੇ ਸਕਦੇ ਆ ਬਾਈ ਜੀ ਤੁਹਾਨੂੰ। ਮਾਲ ਆਪਣੇ ਕੋਲੇ ਵਾਧੂ ਆ ਵੀਰੇ, ਜਿੰਨੀ ਵੀ ਲੋੜ ਆ ਉਨਾ ਹੀ ਮਾਲ ਆਪਾਂ ਦੇ ਸਕਦੇ ਆ ਬਾਈ ਜੀ। ਇਹ ਨਾ ਸੋਚਿਆ ਕਰੋ ਵੀ ਬਾਈ ਪਤਾ ਨਹੀਂ ਮੰਡੀਆਂ ਜਾਏ ਕੰਮ ਨਹੀਂ ਬੰਦ ਪੰਦ, ਕੰਮ ਦਾ ਆਪਣਾ ਵੀਰੇ ਸ਼ੁਰੂ ਦਾ ਇਹ, ਆਪਾਂ ਇਹਨਾਂ ਤੋਂ ਬਿਨਾਂ ਰਹਿ ਨਹੀਂ ਸਕਦੇ ਹੈਗੇ, ਠੀਕ ਆ ਜੀ। ਇਹ ਚੀਜ਼ ਨਾ ਬਾਈ ਸੋਚਿਆ ਕਰੋ, ਕੋਈ ਚੱਕਰ ਨਹੀਂ। ਆਪਾਂ ਤੁਹਾਨੂੰ ਵੀਡੀਓ ਰਾਹੀਂ ਕਹਿਣ ਲੱਗ ਰਹੇ ਹਾਂ ਵੀਰੇ ਥੋੜ੍ਹਾ ਜਿਹਾ। ਕਈ ਬਾਈਆਂ ਦੇ ਬਹੁਤ ਫੋਨ ਆਏ ਨੇ ਮੇਰੇ ਕੋਲੇ, ਆਪਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਈ। ਤੇ ਬਹੁਤ ਜ਼ਿਆਦਾ ਬੰਦਿਆਂ ਨੇ ਬਾਈ ਆਪਾਂ ਨੂੰ, ਮੰਡੀ ਵਾਲਿਆਂ ਨੇ ਵੀ ਬਹੁਤ ਜ਼ਿਆਦਾ ਪਿਆਰ ਦਿੱਤਾ, ਜਿਵੇਂ ਬਾਬਾ ਜੀ ਹੋ ਗਏ ਮੁੱਲਾਪੁਰ ਵਾਲੇ, ਠੀਕ ਆ ਜੀ, ਉਹਨਾਂ ਦਾ ਵੀ ਆਪਾਂ ਦੇਣਾ ਨਹੀਂ ਦੇ ਸਕਦੇ, ਬਹੁਤ ਬਹੁਤ ਧੰਨਵਾਦ ਕਰਦੇ ਆਂਗੇ। ਕਈ ਵਾਰੀ ਮਜਬੂਰੀਆਂ ਬਾਈ ਜੀ ਤੁਹਾਨੂੰ ਦੱਸ ਹੀ ਚੁੱਕੇ ਹਾਂ ਆਪਾਂ ਵੀ ਇਸ ਕਰਕੇ ਆਪਾਂ ਮੰਡੀ 'ਚ ਨਹੀਂ ਆ ਸਕੇ, ਠੀਕ ਆ ਜੀ। ਬਾਕੀ ਬਲਵਿੰਦਰ ਮਾਨ ਜੀ ਬਾਈ ਜੀ ਆਪਣੇ ਨਾਲ ਸੀਗੇ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਸਾਰੇ ਮੰਡੀਆਂ ਵਾਲਿਆਂ ਦਾ ਬਾਈ ਜੀ ਅਸੀਂ ਧੰਨਵਾਦ ਕਰਦੇ ਆਂਗੇ। ਸਾਡਾ ਉਹਨਾਂ ਨੇ ਬਹੁਤ ਵਧੀਆ ਪਿਆਰ ਨਾਲ ਤੇ ਪਿਆਰ ਹੀ ਸਾਡੇ ਨਾਲ ਰੱਖਿਆ ਬਾਈ ਜੀ, ਪਿਆਰ ਹੀ ਅਸੀਂ ਰੱਖਾਂਗੇ ਉਹਨਾਂ ਨਾਲ। ਸਾਨੂੰ ਸਾਰੇ ਤਕਰੀਬਨ ਮੰਡੀਆਂ ਵਾਲਿਆਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਆ। ਜਿਵੇਂ ਆਪਣਾ ਨੁਕਸਾਨ ਹੋ ਗਿਆ ਸੀ ਬਾਈ ਜੀ, ਨਹੀਂ ਅਗਲਾ ਫੋਨ ਵੀ ਨਹੀਂ ਕਰਦਾ ਹੈਗਾ ਆਪਾਂ ਨੂੰ। ਜਿਵੇਂ ਜਿਵੇਂ ਬਾਈਆਂ ਨੇ ਬਾਈ ਜੀ ਪਤਾ ਲੱਗੀ ਜਾਂਦਾ ਆ, ਤਾਂ ਉਵੇਂ ਉਵੇਂ ਆਪਾਂ ਨੂੰ ਫੋਨ ਵੀ ਬਹੁਤ ਆਏ ਨੇ। ਆਪਾਂ ਸਾਰੇ ਬਾਈਆਂ ਦਾ ਵੀਰੇ ਫੋਨ ਤੇ ਧੰਨਵਾਦ ਕਰਦੇ ਹਾਂ, ਫੋਨ ਆਉਣ ਤੇ ਧੰਨਵਾਦ ਕਰਦੇ ਹਾਂ। ਬਾਕੀ ਜਿਵੇਂ ਵੀ ਆਪਣੇ ਤੇ ਮੁਸੀਬਤ ਪਈ ਸੀ ਬਾਈ ਜੀ, ਹਰ ਇੱਕ ਇਨਸਾਨ ਆਪਣੇ ਨਾਲ ਖੜਿਆ ਗਾ। ਜਿਨ੍ਹਾਂ ਨੂੰ ਨਹੀਂ ਸੀ ਪਤਾ, ਆਪਾਂ ਉਹਨਾਂ ਨੂੰ ਵੀਰੇ ਸੁਨੇਹਾ ਦੇਣਾ ਚਾਹੁੰਦੇ ਆਗੇ, ਠੀਕ ਆ ਜੀ। ਮੰਡੀਆਂ ਤੇ ਜ਼ਰੂਰ ਆਇਆ ਕਰਾਂਗੇ ਬਾਈ ਜੀ, ਮੰਡੀਆਂ ਤੇ ਆਏ ਬਿਨਾਂ ਨਹੀਂ ਸਰਦਾ ਹੈਗਾ ਬਾਈ ਜੀ। ਹੁਣ ਤੁਸੀਂ ਦੇਖ ਸਕਦੇ ਹੋ ਵੀ ਆਪਣੇ ਤੋਂ ਘੱਟ ਤੋਂ ਘੱਟ ਵੀ ਸੌ ਨਾਲ ਖੜਿਆ ਗਾ। ਇਸ ਕਰਕੇ ਆਪਾਂ ਇਹ ਗੱਲ ਕਹਿੰਦੇ ਆ ਵੀਰੇ ਮੰਡੀਆਂ ਤੇ ਜ਼ਰੂਰ ਆਵਾਂਗੇ। ਕਈ ਬਾਈਆਂ ਨੂੰ ਨਹੀਂ ਸੀ ਪਤਾ ਹੈਗਾ, ਠੀਕ ਹੈ ਜੀ, ਇਹ ਚੀਜ਼ ਦਾ। ਤੇ ਕਈ ਬਾਈਆਂ ਦੇ ਫੋਨ ਵੀ ਬੜੇ ਆਏ ਨੇ, ਬਾਈ ਚਰਨੇ ਕਾਹਤੋਂ ਨਹੀਂ ਤੁਸੀਂ ਮੰਡੀਆਂ ਤੇ ਆ ਰਹੇ? ਥੋੜ੍ਹੀ ਜਿਹੀ ਮੁਸੀਬਤ ਹੋ ਗਈ ਸੀ ਬਾਈ ਜੀ, ਇਸ ਕਰਕੇ ਨਹੀਂ ਪਹੁੰਚ ਸਕੇ। ਆਪਾਂ ਸਾਰਿਆਂ ਤੋਂ ਬਾਈ ਜੀ ਮਾਫੀ ਚਾਹੁੰਦੇ ਆਗੇ। ਤੇ ਜਿਹੜੇ ਬਾਈਆਂ ਨੇ ਆਪਣੇ ਕੋਲੇ ਫੋਨ ਕਰਿਆ, ਜਿਹੜਿਆਂ ਨੇ ਆਪਣਾ ਸਾਥ ਦਿੱਤਾ ਬਾਈ ਜੀ, ਅਸੀਂ ਉਹਨਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਆਂਗੇ। ਬਹੁਤ ਹੀ ਬਹੁਤ ਧੰਨਵਾਦ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।